ਗੁਰੂ ਦੇ ਚਰਨਾਂ 'ਚ ਆ ਕੇ ਸਿਰ ਰੱਖ ਦਿੱਤਾ ਅਸੀਂ ਅਸੀਂ ਨੇ ਇੱਕ ਸ਼ਬਦ ਬੜਾ ਸੋਹਣਾ ਸਿੱਕ ਵਰਤਦੇ ਆ ਮੱਥਾ ਟੇਕਣਾ ਕਿਸੇ ਦੀ 40 ਸਾਲ 50 ਸਾਲ 60 ਸਾਲ 80 ਸਾਲ ਹੋ ਗਈ ਹਜ਼ਾਰਾਂ ਨੇ ਲੱਖਾਂ ਵਾਰੀ ਮੱਥਾ ਟੇਕ ਲਿਆ ਹੋਵੇਗਾ ਆਪਣੇ ਆਪ ਨੂੰ ਪੁੱਛ ਲਈਏ ਵੀ ਕੀ ਟਿਕ ਗਿਆ ਆਪਣੇ ਆਪ ਨੂੰ ਪੁੱਛੀਏ ਮੈਂ ਵੀ ਆਪਣੇ ਆਪ ਨੂੰ ਪੁੱਛਾਂ ਤੁਸੀਂ ਵੀ ਪੁੱਛੋ ਟਿਕ ਗਿਆ ਸਮੱਸਿਆ ਇਹ ਹੀ ਹੈ ਕਿ ਟਿਕ ਨਹੀਂ ਰਿਹਾ ਟਿਕ ਰੋਜ਼ ਰਹੇ ਆ ਪਰ ਟਿਕ ਨਹੀਂ ਰਿਹਾ ਗੱਲ ਉਦੋਂ ਬਣਨੀ ਹੈ ਜਿੱਦਨ ਇਹ ਮੱਥਾ ਟਿਕ ਗਿਆ ਛੋਟੀ ਜੀ ਬੇਨਤੀ ਕਰਦਾ ਗੱਲ ਨੂੰ ਸੌਖਿਆਂ ਸਮਝਣ ਲਈ ਪੰਜ ਸੱਤ 10 20 ਜੋ ਕੁਝ ਰੱਖਿਆ ਅੱਗੇ ਮੱਥਾ ਟੇਕਿਆ ਮਨ ਲਓ ਜਾਣ ਲੱਗਾ ਮੈਂ ਕਹਾਂ ਵੀ ਜਿਹੜੇ ਮੈਂ ਰੱਖੇ ਸੀ ਆਪਣੇ ਮੈਂ ਚੁੱਕ ਕੇ ਲੈ ਜੰਨਾ ਤੇ ਤੁਸੀਂ ਪੁੱਛੋ ਵੀ ਭਾਈ ਸਾਹਿਬ ਚੁੱਕ ਕਿਉਂ ਰਹਾ ਰਹੇ ਹੋ ਤੇ ਮੈਂ ਕਹਾਂ ਮੈਂ ਰੱਖੇ ਸੀ ਮੈਂ ਚੁੱਕ ਕੇ ਲੈ ਚੱਲਿਆਂ ਤੇ ਇੱਕ ਜੁਮਾਨ ਪਤਾ ਕੀ ਕਹੋਗੇ ਫਿਰ ਰੱਖੇ ਕਾਦੇ ਲਈ ਸੀ ਅਹੀ ਕਵਾਂਗੇ ਨਾ ਜੀ ਪਰ ਖਿਮਾ ਕਰਿਓ ਮੈਂ ਆਪਣੇ ਆਪ ਵੱਲ ਵੇਖੀ ਕਵਾਂਗਾ ਤੁਸੀਂ ਤੇ ਸਾਰੇ ਰੰਗੇ ਹੋਏ ਹੋ ਟਿਕੇ ਹੋਏ ਹੋ ਇਹੀ ਕੁਸ਼ ਤੇ ਰੋਜ਼ ਕਰ ਰਹੇ ਆਂ ਰੋਜ ਸਿਰ ਰੱਖ ਰਹੇ ਆ ਮਸਤਕ ਰੱਖ ਰਹੇ ਆ ਫਿਰ ਚੁੱਕ ਕੇ ਲੈ ਜਾ ਰਹੇ ਆ ਟੇਕੀ ਨਹੀਂ ਰਹੇ ਤੇ ਜੇ ਪੈਸੇ ਰੱਖ ਕੇ ਚੁੱਕ ਕੇ ਲੈ ਜਾਈਏ ਤੇ ਬੁਰਾ ਔਗਣ ਬੜੀ ਵੱਡੀ ਬੁਰੀਾਈ ਤੇ ਸੀਸ ਰੋਜ ਰੱਖਦੇ ਆ ਚੁੱਕ ਕੇ ਕਿਸੇ ਹੋਰ ਦੇ ਪੈਰਾਂ 'ਚ ਦੂਜੇ ਦੇ ਤੀਜੇ ਦੇ ਚੌਥੇ ਦੇ ਇਹ ਨਹੀਂ ਰੱਖਦੇ ਮੈਂ ਤਾਂ ਕਈ ਵਾਰੀ ਕਹਿੰਦਾ ਹੁੰਦਾ ਵੀ ਆ ਚਾਰ ਟੱਕਿਆਂ ਤੇ ਫੁੱਲ ਬਜ਼ਾਰੋਂ ਖਰੀਦੇ ਹੋਏ ਆ ਸਾਨੂੰ ਪਤਾ ਹੈ ਏ ਵੀ ਕਿਤੇ ਜਦੋਂ ਅਸੀਂ ਸੁੱਟਨੇ ਹੋਣ ਤੇ ਫਿਰ 100 ਵਾਰੀ ਇਤਿਆਤ ਵਰਤਦੇ ਹੋ ਪੈਰਾਂ ਚ ਨਹੀਂ ਸੁੱਟਨੇ ਗੁਰੂ ਦੇ ਅੱਗੇ ਚਾੜੇ ਹੋਏ ਆ ਕਿਸੇ ਦੇ ਪੈਰਾਂ ਵਿੱਚ ਨਾ ਪੈਣ ਮੈਂ ਹੁਣ ਇੱਕ ਦਿਨ ਮੈਨੂੰ ਸਿੰਘ ਮਿਲਿਆ ਉਹ ਕਿਤੇ ਸ੍ਰੀ ਦਰਬਾਰ ਸਾਹਿਬ ਤੋਂ ਦਰਸ਼ਨ ਕਰਕੇ ਆਇਆ ਸੀ ਮੈਂ ਕਥਾ ਕਰਕੇ ਨਿਕਲਿਆ ਤੇ ਮੈਨੂੰ ਕੱਲ ਦੀ ਗੱਲ ਹੀ ਆ ਉਹਨੇ ਦਸਤਾਰ ਚੋਂ ਕਾਟਨ ਕੱਢੀ ਰੂਈਂ ਜੀ ਤੇ ਮੈਨੂੰ ਥੋੜੀ ਜਿਹੀ ਦਿੱਤੀ ਮੈਂ ਕਿਹਾ ਜੀ ਇਹ ਕੀ ਆ ਕਦੇ ਮੈਨੂੰ ਦਰਬਾਰ ਸਾਹਿਬ ਤੋਂ ਮਿਲੀ ਸੀ ਤੇ ਮੈਂ ਦਸਤਾਰ ਚ ਤੁਸੀਂ ਅਕਸਰ ਕਈ ਵਾਰੀ ਵੇਖੋਗੇ ਨਾ ਕਿੰਨਿਆਂ ਨੂੰ ਫੁੱਲ ਮਿਲਦਾ ਦਸਤਾਰ ਚ ਲਾ ਲੈਂਦੇ ਪਤਾ ਕਿਉਂ ਵੀ ਗੁਰੂ ਦੇ ਦਰ ਦੇ ਉੱਤੇ ਭੇਟਾ ਹੋਈ ਚੀਜ਼ ਐ ਪੈਰਾਂ ਚ ਨਾ ਰੁਲੇ ਸਿਰ ਨਹੀਂ ਭੇਟਾ ਹੋ ਰਿਆ ਇਮਾਨਦਾਰੀ ਨਾਲ ਦੱਸੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਭੇਟਾ ਹੋਣ ਵਾਲਾ ਸਿਰ ਟਿਕਣ ਵਾਲਾ ਸਿਰ ਕਿਹਦੇ ਕਿਹਦੇ ਪੈਰਾਂ ਚ ਨਹੀਂ ਭੇਟਾ ਹੋ ਰਿਆ ਜਿੱਥੇ ਗਰਜ ਵੇਖੀ ਉੱਥੇ ਜਾ ਕੇ ਰੱਖ ਦਿੱਤਾ ਇਹ ਤੇ ਮੰਗਤਿਆਂ ਵਾਲਾ ਠੂਠਾ ਬਣਾਇਆ ਹੋਇਆ ਜਿਹੜਾ ਹਰ ਦੁਕਾਨ ਦੇ ਉੱਤੇ ਜਾ ਕੇ ਭਿੱਖਿਆ ਮੰਗ ਰਿਹਾ ਗੁਰੂ ਉਹੀ ਆ ਗੁਰੂ ਦੀ ਦਿਆਲਤਾ 'ਚ ਕੋਈ ਅੰਤਰ ਨਹੀਂ ਜਿਹੜਾ ਗੁਰੂ ਉਸ ਦਿਨ ਆਇਆ ਸੀ ਗੋਬਿੰਦਗੜ ਉਹੀ ਗੁਰੂ ਅੱਜ ਗੋਬਿੰਦਗੜ ਬੈਠਾ ਹੋਇਆ ਜਿਹੜਾ ਉਸ ਦਿਨ ਗਰੀਬਾਂ ਕੰਗਾਲਾਂ ਨੂੰ ਸ਼ਾਂਚਾ ਬਣਾ ਰਿਹਾ ਸੀ ਉਹੀ ਗੁਰੂ ਅੱਜ ਬਣਾ ਰਿਹਾ ਸਾਧ ਸੰਗਤ ਫਰਕ ਕੀ ਹੈ ਅਸੀਂ ਟੇਕ ਨਹੀਂ ਪਾ ਰਹੇ ਅਸੀਂ ਠੂਠਾ ਫੜ ਕੇ ਦਰ ਦਰ ਦੇ ਮੰਗਤੇ ਹੋ ਗਏ ਇੱਜ਼ਤ ਕਰੋ ਸਨਮਾਨ ਕਰੋ ਪਰ ਸਾਡੇ ਵਾਸਤੇ ਦਾਤਾਵਾਂ ਨਾ ਮੰਗੀਐ ਫਿਰ ਮੰਗਣ ਜਾਈਐ ਹੋਸ਼ਾ ਸ਼ਾ ਨਾ ਕੀਜੀ ਫਿਰ ਪਛਤਾਈਐ ਹੁਣ ਪ੍ਰੋਬਲਮ ਪਤਾ ਕਿੱਥੇ ਐ ਸਾਧ ਸੰਗਤ ਬਾਣੀ ਦਾ ਇੱਕ ਬਚਨ ਬੜਾ ਪਿਆਰਾ ਹਰ ਇੱਕੋ ਦਾਤਾ ਸੇਵੀ ਹੈ ਟਿਕ ਜਾ ਗੁਰੂ ਦਿੰਦਾ ਗੋਬਿੰਦ ਤੁਸੀਂ ਮੰਨਦੇ ਹੋ ਵੀ ਇਹ ਨਗਰੀ ਵਸਕਦਾ ਰਹੀ ਹੈ ਬਰਕਤਾਂ ਪੈ ਕਿੱਦਾਂ ਰਹੀਆਂ ਤੇ ਮਹਾਰਾਜ ਨੇ ਕਿਹਾ ਸੀ ਇਹ ਨਗਰੀ ਵਸੇਗੀ ਤੇ ਇੱਥੇ ਇੱਕ ਵਾਰੀ ਬਹੁਤ ਵੱਡਾ ਸਮਾਗਮ ਕਰਵਾਇਆ ਸੀ ਸ਼ਿਕਵਿਆਂ ਨਾਲ ਭਰੇ ਹੋਏ ਸੀ ਵੀਰ ਵੀ ਸਾਨੂੰ ਇਸ ਨਗਰੀ ਦੇ ਕਾਰੋਬਾਰ ਨੂੰ ਉਜਾੜਨ ਦਾ ਯਤਨ ਕੀਤਾ ਜਾ ਰਿਹਾ ਤੇ ਮੈਂ ਉਦੋਂ ਵੀ ਇੱਕ ਬੇਨਤੀ ਕੀਤੀ ਸੀ ਵੀ ਜਿਨ੍ਹਾਂ ਨੂੰ ਗੁਰੂ ਨੇ ਵਸਾਇਆ ਨਾ ਜਿਹੜੇ ਉਹਨਾਂ ਨੂੰ ਉਜਾੜਨ ਦਾ ਯਤਨ ਕਰ ਰਿਹਾ ਉਹ ਝੜ ਜਾਣਗੇ। ਓ ਨਿਬਾਰਿਆ। ਓ ਜੀ ਆਇਆਂ ਨੂੰ। ਔਰ ਦੁਨੀਆ ਵੇਖ ਰਹੀ ਸਾਧ ਸੰਗਤ। ਕਿਉਂਕਿ ਇਹ ਕਲਾ ਗੁਰੂ ਦੀ ਹੈ ਮੇਰੀ ਨਹੀਂ ਕਿ ਮੈਂ ਕਹਿ ਦਿੱਤਾ। ਗੁਰੂ ਉਹੀ ਹੈ ਉਜੜਿਆਂ ਨੂੰ ਵਸਾਉਣ ਵਾਲਾ ਹੈ ਜਿਨ੍ਹਾਂ ਦੇ ਬਚਨਾਂ ਦੀ ਘਾਲ ਕਮਾਈ ਤੁਸੀਂ ਖਾ ਰਹੇ ਹੋ। ਤੁਹਾਡਾ ਭਰੋਸਾ ਹੈ ਕਿ ਸਾਡੇ ਸਤਿਗੁਰੂ ਕਾਜ ਸਵਾਰ ਰਿਹਾ। ਪਰ ਸਵਾਰਨਗੇ ਕਦੋਂ ਜਦੋਂ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰ ਬਠੋ ਤੇ ਟਿਕ ਤੇ ਜਾ ਟੇਕਣ ਆਇਆ ਕੀ ਟਿਕ ਗਿਆ ਹਰ ਇੱਕੋ ਦਾਤਾ ਸੇਵੀ ਐ ਹਰ ਇੱਕ ਧਾਈ ਐ ਹਰ ਇੱਕੋ ਦਾਤਾ ਮੰਗੀ ਐ ਮਨ ਚਿੰਦਿਆਂ ਪਾਈ ਐ ਜੇ ਪਟਕ ਗਿਆ ਤੇ ਫਿਰ ਜੀ ਨਿਰਨਾ ਆਇਆ ਨਾ ਕੇ ਦੂਜੇ ਪਾਸੋਂ ਮੰਗੀ ਹੈ ਜੇ ਦੂਜੇ ਚਲਿਆ ਗਿਆ ਪਟਕ ਗਿਆ ਤੇ ਫਿਰ ਕੀ ਹੋਏਗਾ ਤਾਂ ਲਾਜ ਮرائی ਹੈ ਲਾਜ ਲਾਜ ਮਤਲਬ ਸ਼ਰਮ ਸ਼ਰਮ ਵਿੱਚ ਮਰ ਜਾਣਾ ਚਾਹੀਦਾ ਹੈ ਕਿ ਮੱਥੇ ਤੇ ਇੱਥੇ ਟਿਕ ਕੇ ਫਿਰ ਮੁੜ ਕੇ ਕੋਈ ਥੜੀ ਨਾ ਛੱਡੇ ਕੋਈ ਮੜੀ ਨਾ ਛੱਡੇ ਕੋਈ ਖੇੜਾ ਨਾ ਛੱਡੇ ਜਠੇਰਾ ਨਾ ਛੱਡੇ ਗੁਰੂ ਤੇ ਨਹੀਂ ਬਦਲਿਆ ਜੀ ਤੇ ਗੁਰੂ ਦਾ ਬਿਰਦ ਵੀ ਨਹੀਂ ਬਦਲਿਆ ਜੇ ਤੂੰ ਹੀ ਬਦਲ ਗਿਆ ਤੇ ਫਿਰ ਕਬੀਰ ਸਾਚਾ ਸਤਗੁਰ ਕਿਆ ਕਰੇ ਜੇ ਸਿੱਖਾਂ ਮੈਂ ਚੂਕ ਅੰਦੇਕ ਨਾ ਲੱਗ ਉੱਥੇ ਤੇ ਬਚਨ ਪਾਲਣ ਵਾਲਾ ਉਹ ਮੌਤ ਦੇ ਮੂੰਹ ਚੋਂ ਨਿਕਲ ਕੇ ਕਾਬਲ ਦਾ ਸੁਭਾ ਹੋ ਨਿਬੜਦਾ ਹਸਨ ਕਾ ਤੇ ਨਾਮ ਤਰੀਕੀ ਸਹੀ ਤੇਰੇ ਸਿੱਖਾਂ ਗੈਬ ਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮ ਨਾ ਜਾਣਾ ਧਰਮ ਨਾ ਜਾਣਾ ਲੋਬੀ ਮਾਇਆ ਧਾਰੀ ਨਾਮ ਪਰਿਓ ਮੈਨੂੰ ਲੋਕੀ ਕਹਿੰਦੇ ਨੇ ਕਿ ਮੈਂ ਤੇਰਾ ਹਾਂ ਮੈਨੂੰ ਕੱਖ ਨਹੀਂ ਹੁੰਦਾ ਮਹਾਰਾਜ ਮੇਰੀ ਕੋਈ ਅਕਲ ਨਹੀਂ ਕੰਮ ਕਰਦੀ ਮੇਰੇ ਕੋਲ ਕੋਈ ਗੁਣ ਨਹੀਂ ਪਰ ਲੋਕ ਕਹਿੰਦੇ ਨੇ ਕਿ ਤੇਰਾ ਹੈ ਮੇਰਾ ਨਾਮ ਪੈ ਚੁੱਕਿਆ ਹੈ ਪ੍ਰਚਲਿਤ ਹੋ ਚੁੱਕਿਆ ਤੇਰੇ ਖੇਮੇ 'ਚ ਗਿਣਿਆ ਜਾਂਦਾ ਤੇਰੇ ਕੋਟੇ 'ਚ ਗਿਣਿਆ ਜਾਂਦਾ ਨਾਮ ਪਰਿਓ ਭਗਤ ਗੋਬਿੰਦ ਕਾ ਇਹ ਰੱਖੋ ਪੈਜ ਕੁਮਾਰੀ ਰੱਖੋ ਲਾਜ ਮਹਾਰਾਜ ਹੁਣ ਤੂੰ ਇੰਨਾ ਦਿਾਲੂ ਐ ਜਿਹੜਾ ਦਿਖਾਵੇ ਦਾ ਵੀ ਬਣ ਕੇ ਆਇਆ ਸੀ ਨਾ ਉਹਦੀ ਵੀ ਲਾਜ ਰੱਖ ਲਈ ਸੀ ਮੇਰੇ ਪੱਕਨੇ ਆ ਕੇ ਕਾਰਨ ਇੱਕ ਭਇਆ ਭੇਕ ਧਾਰੀ ਕਾਮਾਰਥੀ ਸਵਾਰਤੀ ਵਾਕੀ ਹਹਾਕਾਰੋ ਨੇ ਕਿਆ ਸੀ ਹੁਣ ਹੁਣ ਲਾਜ ਰੱਖ ਲੋ ਮਹਾਰਾਜ ਭਾਵੇਂ ਭੇਕਦਾ ਹੀ ਸੀ ਹੁਣ ਮੈਂ ਟਿਕ ਗਿਆ ਹੁਣ ਤੇਰੇ ਤੋਂ ਬਿਨਾ ਕੋਈ ਸਹਾਰਾ ਨਹੀਂ ਜਿੱਦਨ ਇਹ ਆਵਾਜ਼ ਦੇਗਾ ਨਾ ਉਹ ਬੁਰਿਆਂ ਦੀ ਵੀ ਸਵਾਰ ਲੈਂਦਾ ਜੀ ਸਮੱਸਿਆ ਇਹ ਹੈ ਕਿ ਅਸੀਂ ਉਹਨੂੰ ਛੱਡ ਕੇ ਦੂਜੇ ਪਾਸੋਂ ਮੰਗਣ ਗਏ ਤੇ ਸ਼ਰਮ ਵਿੱਚ ਡੁੱਬ ਕੇ ਮਰਨ ਵਾਲੀ ਗੱਲ ਕਹਿੰਦੇ ਵੀ ਅਗਲਾ ਕਹੇ ਕੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਖੜਾ ਸੀ ਹੱਥ ਜੋੜ ਕੇ ਅੱਜ ਠੁੱਠਾ ਫੜ ਕੇ ਕਿਸੇ ਹੋਰ ਦੇ ਦਰਵਾਜ਼ੇ ਸਾਬਤ ਕੀ ਕਰਨਾ ਚਾਹੁੰਦਾ ਕਿ ਉਹ ਦਰ ਤੋਂ ਕੁਝ ਨਹੀਂ ਮਿਲਿਆ ਇਹ ਸਾਬਤ ਕਰਨਾ ਚਾਹੁੰਦਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰੇਮ 'ਚ ਬੈਠੇ ਸਿੱਖੋ ਭਾਈ ਸਾਹਿਬ ਜੀ ਹੋਰਾਂ ਬਸੰਤ ਪੜਿਆ ਤੇ ਅਕਸਰ ਤੁਹਾਡੇ ਕੰਨਾਂ 'ਚ ਸ਼ਬਦ ਪੈ ਰਹੇ ਨੇ ਨਾਨਕ ਤਿੰਨਾਂ ਬਸੰਤ ਹੈ ਕਿਹਨਾਂ ਦੇ ਜੀ ਸਾਰਿਆਂ ਲਈ ਬਸੰਤ ਨਹੀਂ ਹੈ ਕਈਆਂ ਦੇ ਅਜੇ ਵੀ ਬਾਗਾਂ 'ਚ ਉਜਾੜੀ ਹੈ ਜਦੋਂ ਅੰਦਰ ਦੀ ਬਸੰਤ ਦੀ ਗੱਲ ਕਰਦੇ ਆ ਤੇ ਕਹਿੰਦੇ ਬਸੰਤ ਕਿਨਾਂ ਦੇ ਆ ਜਿਨ ਘਰ ਵਸਿਆ ਕੰਤ ਜਿਨ ਕੇ ਕੰਤ ਦਿਸ਼ਾਪੁਰੀ ਸਿਆਨ ਸੁਰੇਜਲ ਉਹ ਜੇ ਵੀ ਸਾਡੇ ਪੁੱਜੇ ਪਏ ਨੇ ਜਿਨ੍ਹਾਂ ਦੀਆਂ ਜੜਾਂ ਲੱਗੀਆਂ ਪੌਦਿਆਂ ਦੀਆਂ ਉਹਨਾਂ ਤੇ ਬਸੰਤ ਆਉਣੀ ਹੈ ਤੇ ਜਿਨ੍ਹਾਂ ਦੀਆਂ ਜੜਾਂ ਪੱਟੀਆਂ ਗਈਆਂ ਨੇ ਨਾ ਜਿੰਨੀਆਂ ਮਰਜ਼ੀ ਰੁੱਤਾਂ ਬਦਲ ਜਾਣ ਉੱਥੇ ਬਸੰਤ ਨਹੀਂ ਆਉਣੀ ਉੱਥੇ ਖੇੜਾ ਨਹੀਂ ਆਉਣਾ ਉੱਥੇ ਵਿਕਾਸ ਨਹੀਂ ਆਉਣਾ ਤੇ ਸੁਭਾਗੇ ਸਿੱਖੋ ਸਾਡੀਆਂ ਜੜਾਂ ਹੈ ਸਿੱਧਕ ਸਾਡੀਆਂ ਜੜਾਂ ਨੇ ਭਰੋਸਾ ਨਿਸ਼ਚਾ ਡਿੜ੍ਹ ਇਰਾਦਾ ਤੁਸੀਂ ਰੋਜ਼ ਪੜਦੇ ਹੋ ਤੁਮੇ ਛਾੜ ਕੋਈ ਅਵਰ ਨਾ ਧਿਆਉ ਅਵਰ ਨਾ ਧਿਆਉ ਅੱਜ ਮੈਂ ਵੇਖ ਰਿਹਾ ਸੀ ਨਿਹੰਗ ਸਿੰਘ ਬਾਣੇ ਵਿੱਚ ਮੈਨੂੰ ਵੀਰਾਂ ਨੇ ਦਿਖਾਇਆ ਮੇਰੇ ਨਾਲ ਸਿੰਘ ਹੁੰਦੇ ਨਿਹੰਗ ਸਿੰਘ ਬਾਣੇ ਵਿੱਚ ਕੁਝ ਲੋਕ ਕੁਝ ਚਿੱਤਰ ਰੱਖੇ ਹੋਏ ਨੇ ਚਿੱਤਰਾਂ ਤੇ ਚੋੜ ਕਰ ਰਿਹਾ ਤੇ ਕੁਝ ਗ੍ਰੰਥ ਵੀ ਪ੍ਰਕਾਸ਼ਮਾਨ ਨੇ ਕਿਹੜੇ ਨੇ ਮੈਨੂੰ ਪਤਾ ਨਹੀਂ ਨਾਲ ਹਵਨ ਹੋ ਰਿਹਾ ਨਾਲ ਕਲਪਤ ਦੇਵੀ ਦੇਵਤਿਆਂ ਦੇ ਚਿੱਤਰ ਨੇ ਗੁਰੂ ਸਾਹਿਬਾਂ ਦੇ ਨੇ ਚੋੜ ਹੋ ਰਹੀ ਆ ਤੇ ਹੈਰਾਨੀ ਦੀ ਗੱਲ ਨਾਲ ਪੜ ਪਤਾ ਕੀ ਰਿਹਾ ਸਗਲ ਦੁਆਰ ਕੋ ਛਾੜਕਾ ਕਿੱਡੀ ਜੀਵ ਗੱਲ ਕਿੱਡੀ ਤੋਹੀਨ ਬਾਣੀ ਦੀ ਜੀ ਕਥਨ ਕੁਝ ਕਰ ਰਹੇ ਆ ਕਰਤੂਤ ਕੁਝ ਕਰ ਰਹੇ ਆ ਛੱਡਿਆ ਹੈ ਹੀ ਨਹੀਂ ਉਹ ਸਿਰ ਤੇ ਚੁੱਕਿਆ ਹੋਇਆ ਸਾਰੇ ਦਵਾਰਾਂ ਨੂੰ ਇਸ ਦਵਾਰ ਤੇ ਕਦਮ ਰੱਖਣ ਤੋਂ ਪਹਿਲਾਂ ਜਿਹੜੇ ਦਵਾਰ ਤੇ ਤੁਸੀਂ ਆ ਕੇ ਟਿਕੇ ਹੋ ਤੇ ਆ ਕੇ ਕਿਹਾ ਵੀ ਹੁਣ ਮਾਲਕਾ ਕਿਸੇ ਹੋਰ ਦਵਾਰ ਤੇ ਨਾ ਜਾਈਏ ਫਰੀਦਾ ਬਾਹਰ ਪਰ ਆਇਆ ਬੈਸਣਾ ਸਾਈਂ ਮuje ਨਾ ਦੇ ਨਾ ਖਸਮ ਜੀ ਇਦਾਂ ਦੀ ਨੌਬਤ ਨਾ ਆਏ ਕਿ ਮੈਂ ਪਰਾਇਆਂ ਦੇ ਬਾਅਦ ਤੇ ਜਾਵਾਂ ਤੇ ਕਲਕੀਆਂ ਵਾਲੇ ਪਾਤਸ਼ਾਹ ਕਹਿੰਦੇ ਵੀ ਛੱਡ ਕੇ ਤੇ ਫੇਰ ਇੱਥੇ ਆਇਆ ਸਗਲ ਦੁਆਰ ਕੋ ਕਨਾਲੀ ਚੁੱਕੀ ਫਿਰ ਰਹੇ ਆ ਵੀ ਕੋਈ ਗੱਲ ਨਹੀਂ ਇਸ ਦੁਆਰ ਤੇ ਵੀ ਜਾਵਾਂਗੇ ਮੰਗਲਵਾਰ ਉੱਥੇ ਵੀਰਵਾਰ ਉੱਥੇ ਸ਼ਨੀਵਾਰ ਉੱਥੇ ਐਤਵਾਰ ਉੱਥੇ ਉਧਰ ਰਾਸ਼ ਉਧਰ ਰਸ਼ ਤੇ ਕਈ ਤੇ ਪ੍ਰਧਾਨਗੀ ਲੱਭਦੇ ਆ ਭਾਵੇਂ ਮੜੀਆਂ ਚ ਬਣਾ ਦੇਉਣਾ ਉਹਨਾਂ ਨੂੰ ਤੇ ਕਈ ਤੇ ਪ੍ਰਧਾਨਗੀ ਲੱਭਦੇ ਆ ਭਾਵੇਂ ਮੜੀਆਂ ਚ ਬਣਾ ਦੇਉਣਾ ਉਹਨਾਂ ਨੂੰ ਪ੍ਰਧਾਨ ਕੀ ਹੋਇਆ ਸਾਡੇ ਸਿਦਕ ਨੂੰ ਮਿਹਰਬਾਨ ਸਾਹਿਬ ਮਿਹਰਬਾਨ ਅਸੀਂ ਲੱਜਾ ਵਾਲੇ ਨਰਲੱਜ ਹੋ ਕੇ ਤੁਰ ਪਏ ਜੀ ਨਰਲੱਜ ਹੋ ਕੇ ਤ੍ਰੇਗ ਅੰਦਾਨੇ ਕਹਿੰਦੇ ਆ ਕਿ ਲੱਖਾਂ ਵਾਰੀ ਫਿਟੇ ਮੂੰ ਕਈਏ ਲਾਂਤਾਂ ਪਾਈਏ ਤੇ ਬਰਾਬਰ ਹੈ ਇੱਕ ਤ੍ਰੇਗ ਮਤਲਬ ਬੇਸ਼ਮਾਰ ਵਾਰੀ ਫਿਟੇ ਮੂੰ ਐਸੇ ਸਿਰ ਦਾ ਜਿਹੜਾ ਇੱਕ ਜਗ੍ਹਾ ਦੇ ਉੱਤੇ ਟੇਕੀ ਨਹੀਂ ਪਾ ਰਿਆ ਜਿਹੜਾ ਸਾਈਂ ਅੱਗੇ ਟਿਕਿਆ ਹੀ ਨਹੀਂ ਪਤਾ ਨਹੀਂ ਕਿੱਥੇ-ਕਿੱਥੇ ਰੁੜਦਾ ਪਿਆ ਹੋ ਠੋਕਰਾਂ ਖਾ ਰਿਹਾ ਹੋ ਬਾਬਾ ਫਰੀਦ ਸਾਹਿਬ ਨੇ ਤੇਥੋਂ ਤੱਕ ਕਿਹਾ ਵੀ ਅੱਗ 'ਚ ਸੜੋ ਉਹਨੂੰ ਕੁੰਨੇ ਹੇਠ ਜਲਾਈ ਐ ਬਾਲਣ ਸੰਧੜੇ ਥਾਏ ਜੋ ਸਿਰ ਸਾਈਂ ਨਾ ਨਿਵੇ ਸੋ ਸਰਕੀਚਾ ਕਾਇ ਕੀ ਕਰਾਉਣਾ ਉਸ ਸਿਰ ਤੋਂ ਅੱਗ ਲਾਓ ਕਹਿੰਦੇ ਐਸੇ ਸਿਰ ਨੂੰ ਜਿਹੜਾ ਇੱਕ ਜਗ੍ਹਾ ਟਿਕਿਆ ਸਾਈਂ ਦਾ ਦਰ ਛੱਡਿਆ ਤੇ ਦਰ ਦਰ ਤੇ ਪਟਕਣ ਲੱਗ ਪਿਆ ਗੁਰੂ ਤੇ ਉਹੀ ਆ ਭਾਈ ਗੁਰੂ ਨਹੀਂ ਬਦਲਿਆ ਗੁਰੂ ਦੀ ਅਜ਼ਮਤ ਨਹੀਂ ਬਦਲੀ ਉਹ ਵੀ ਵਰਤ ਰਹੀ ਹੈ ਜੀ ਉਹ ਓਦਾਂ ਦੀ ਗਰੀਬ ਨਿਵਾਜੀ ਆ ਉਹ ਅੱਜ ਵੀ ਪੱਲਿਆਂ ਨੂੰ ਪਾਲਣ ਵਾਲਾ ਹੈ ਉਹ ਅੱਜ ਵੀ ਭਾਗ ਭਰੀ ਦੀਆਂ ਅਰਦਾਸਾਂ ਸੁਣਨ ਵਾਲਾ ਹੈ ਨਾ ਉਹਦਾ ਤੇ ਕੋਈ ਫਰਕ ਨਹੀਂ ਆ ਨਾ ਉਹ ਅੱਜ ਵੀ ਮੌਜੂਦ ਹੈ ਮੇਰੀ ਪੀਰੀ ਦਾ ਮਾਲਕ ਜੋ ਤੋਹਾ ਜੁਗਤ ਸਾਇ ਸਹਿਕਾਇਆ ਫਿਰ ਪਲਟੀ